ਡਰਾਏ ਹੋਏ ਨੇ ਲੋਕ ਵੀ ਦੂਆ ਜਿਉਂਦਾ ਸੰਤ ਕਿਹੜਾ ਐ ਚਾਂਦੀ ਦਾ, ਉਹ ਵੀ ਮਿੱਟੀ ਦਾ ਹੀ ਹੈ, ਉਹ ਨਹੀਂ ਮਿੱਟੀ ਦਾ, ਸਰੀਰ ਮਿੱਟੀ ਦਾ ਹੀ, ਉਹਦਾ ਹੋਰ ਕੀ ਹੈ। ਉਹ ਬੋਲਦਾ ਪੁਰਖ ਹੈ ਵਿੱਚ, ਉਹਦੇ ਬਸ ਹੋਰ ਤਾਂ ਕੁਝ ਨਹੀਂ ਹੈ। ਉਹ ਕੌਣ ਹੈ ਜਿਹੜਾ ਬੋਲਦਾ? ਕੌਣ ਹੈ? ਉਹ ਹੈ ਠੱਗ। ਬੋਲਦਾ ਠੱਗ ਹੈ, ਬਾਕੀ ਮਿੱਟੀ ਹੋਈ ਹੈ। ਬਾਕੀ ਉਹ ਮਿੱਟੀ ਦੀ ਸਮਾਂ ਚੰਗਾ ਹੈ, ਉਹਦੇ ਠੱਗ ਦਾ ਨਹੀਂ ਹੈਗਾ, ਕੱਲੀ ਮਿੱਟੀ ਉਹ ਹੈ, ਉਹਦਾ ਚੰਗਾ ਹੈ। ਉਹ ਅਪਰਾਧੀ ਨਹੀਂ, ਅਪਰਾਧ ਤਾਂ ਨਹੀਂ ਕਰਦਾ, ਚੁੱਪ ਤਾਂ ਹੈ। ਹਾਂਜੀ,
ਨਾਦ ਵੱਜਣ ਖੇਤ ਪਿਹਾਵਲੇ,
ਖੇਤ ਦੇ ਵਿੱਚ ਜੋ ਗੱਲਬਾਤ ਹੋ ਰਹੀ ਹੈ ਭਿਆਨਕ ਰੂਪ ਦੇ ਵਿੱਚ ਚਲੀ ਗਈ ਗੱਲ, ਪਿਹਾਵਲੇ ਚਲੇ ਗਏ।
ਬੀਰ ਪਰੋਤੇ ਬਰਛੀਏ, ਜਨ ਡਾਲ ਚੁਮੱਟੇ ਆਵਲੇ।
ਵੀਰ ਪਰੋਤੇ ਬਰਛੀਆਂ, ਬੜੇ ਬੜੇ ਸੂਰਮੇ ਐ ਲੰਘ ਗਈਆਂ ਗੱਲਾਂ ਵਿੱਚ ਦੀ ਜਿਵੇਂ ਬਰਛਾ ਲੰਘ ਜਾਂਦਾ। ਜਿਹੜਾ ਆਇਆ ਨਾ ਸਵਾਲ ਲੈ ਕੇ, ਜਦ ਮੂਹਰੇ ਤੇ ਵੱਜਿਆ ਬਰਛਾ, ਤਰਕ ਦਾ ਤੀਰ ਵੱਜਿਆ, ਵਿੱਚ ਦੀ ਲੰਘ ਗਿਆ, ਵਿੱਚ ਦੀ ਲੰਘ ਗਿਆ, ਲੰਘ ਜਾਂਦਾ ਵਿਦਵਾਨਾਂ ਦੇ ਕਈਆਂ ਦੇ ਲੰਘਿਆ ਹੋਇਆ। ਐਸਾ ਜਵਾਬ ਦਿੱਤਾ ਬਸ ਬੋਲਣ ਜੋਗਾ ਨਹੀਂ ਛੱਡਿਆ। ਮੁੜ ਕੇ ਗੱਲ ਮੂੰਹ ਚੋਂ ਨਿਕਲੀ ਨਹੀਂ, ਪਿੱਛੇ ਚਲਾ ਗਿਆ, ਮੁੜ ਕੇ ਗੱਲ ਨਹੀਂ ਕਰਨੀ। ਇਹ ਕੋਈ ਐਸਾ ਉਹਨੂੰ ਜਵਾਬ ਦਿੱਤਾ, ਇੱਕ ਜਵਾਬ ਨਾਲ ਜੋ ਕੁਝ ਉਹਦੇ ਕੋਲ ਥਾ ਉਹਨੇ ਤਾਂ ਚਲਾ ਲਿਆ ਪਹਿਲਾਂ, ਐਸਾ ਮਾਰਿਆ ਉਹਦੇ, ਐਸਾ ਜਵਾਬ ਦਿੱਤਾ ਉਹਦੇ ਬਰਛੇ ਵਾਂਗੂ ਵਿੱਚ ਦੀ ਲੰਘ ਗਿਆ। ਉਹਨੇ ਕਿਹਾ ਮੇਰੇ ਬਸ ਦਾ ਨਹੀਂ ਕੋਈ। ਉਹਦਾ ਮੁੜ ਕੇ ਉਹਨੇ ਸਵਾਲ ਕੀਤਾ ਹੀ ਨਹੀਂ। ਦੇਖੋ ਇੱਕ ਆਦਮੀ ਨਹੀਂ ਸਵਾਲ ਕਰਦਾ ਹੁੰਦਾ, ਇੱਧਰੋਂ ਇੱਕ ਆਦਮੀ ਸਵਾਲ ਕਰ ਰਿਹਾ Nanak, ਉੱਧਰੋਂ ਜੋਗੀ ਕਈ ਕਰ ਰਹੇ ਨੇ ਸਵਾਲ। ਜੋਗੀਆਂ ਦਾ Guru ਜੋ ਬੈਠਾ ਹੈ, ਪਹਿਲਾਂ ਦੂਏ ਨੇ ਸ਼ੁਰੂ ਕੀਤਾ, ਦੂਇਆਂ ਨਾਲ ਸ਼ੁਰੂ ਹੋਈ ਹੈ ਗੱਲ। ਉਹ ਤਾਂ ਦੇਖ ਰਿਹਾ ਹੈ ਵੀ ਪਾਣੀ ਕਿੰਨਾ Nanak ਦੇ ਵਿੱਚ, ਮੈਂ ਕਦੋਂ ਦੇਖਣਾ, ਕਿਉਂ Guru ਹੈ ਨਾ ਉਹਦਾ, ਚੇਲੇ ਨੇ ਨਾ। Nanak ਦਾ ਤਾਂ Guru ਹੈ ਨਹੀਂ ਨਾ, ਉਹਦੇ ਚੇਲੇ ਨੇ। ਉਹ ਸਿੱਧਾ ਹੀ Guru ਕਿਉਂ ਲੜੇ?
ਗੋਰਖ ਪੂਤ ਲਹਰੀਪਾ ਬੋਲਦਾ ਪਹਿਲੋਂ।
ਲੋਹਾਰੀ ਪਤ ਬਾਅਦ ਚ ਬੋਲਿਆ, ਪਹਿਲਾਂ ਹੋਰ ਬੋਲਦੇ ਨੇ ਉਹ Guru ਕੋਲੋਂ ਨਹੀਂ, ਪਹਿਲਾਂ ਹੋਰ ਬੋਲਦੇ ਨੇ। ਗੋਰਖਪੂਤ ਤਾਂ ਗੋਰਖੇ ਹੈ, ਉਹ ਤਾਂ ਇਹਨਾਂ ਦਾ Guru ਬਣਾਇਆ ਹੈ, ਗੋਰਖ ਦੇ ਜਗ੍ਹਾ ਹੈ। ਜਦ ਉਹਨੇ ਕਿਹਾ ਬਈ ਉਹਨੂੰ ਮੰਨ ਲਿਆ, ਰੋਸ ਨਾ ਕੀਜੈ ਉੱਤਰ ਦੀਜੈ, ਉਹਨੇ ਕਿਹਾ ਇਹ ਤਾਂ ਡਰਨ ਲੱਗ ਗਏ, ਇਹਦਾ ਤਾਂ ਪ੍ਰਭਾਵ ਕਬੂਲ ਕਰਕੇ Nanak ਦਾ। ਫੇਰ ਬੋਲਿਆ ਉਹ ਵੀ ਚੇਲੇ ਤਾਂ ਹਾਰ ਮੰਨ ਗਏ, ਇੱਥੇ ਵੀ ਕਈ ਹਾਰ ਮੰਨਣਗੇ ਤਾਂ। ਹਾਂਜੀ,
ਬੀਰ ਪਰੋਤੇ ਬਰਛੀਏ ਜਣ ਡਾਲ ਚਮੱਟੇ ਆਵਲੇ।
ਜਿਵੇਂ ਔਲੇ ਕਹਿੰਦੇ ਨੇ ਡਾਲ ਨੂੰ ਲੱਗੇ ਹੁੰਦੇ ਨੇ, ਐ ਲਟਕਦੇ ਨੇ ਬਰਛੀਆਂ ਦੇ ਵਿੱਚ ਬਾਹਰ ਲੰਘੀਆਂ, ਟਾਹਣੀ ਤੇ ਔਲਾ ਨਹੀਂ ਹੁੰਦਾ, ਸਿਰ ਐ ਪਰੋਤੇ ਉਹਨਾਂ ਦੇ ਜਿਵੇਂ ਔਲਾ ਟਾਹਣੀ ਨਾਲ ਲਟਕਦਾ ਹੁੰਦਾ। ਐਸੇ ਐਸੇ ਦ੍ਰਿਸ਼ ਦਿੱਤੇ ਨੇ, ਦ੍ਰਿਸ਼ ਦੇ ਕੇ ਹੀ ਭੈ ਮੁਕਤ ਕੀਤੇ ਨੇ। ਅਸਲ ਦੇ ਵਿੱਚ ਇਹ ਰਚਣ ਦਾ ਮਤਲਬ ਇੱਕ ਹੋਰ ਵੀ ਹੈ। ਜਦ ਇਹ ਗ੍ਰੰਥ ਤੇ ਪਿੱਛੇ ਜਾ ਕੇ ਚੰਡੀ ਚਰਿੱਤਰ ਦੇ ਪਿੱਛੇ ਲਿਖਿਆ ਉਹਨਾਂ ਨੇ, ਉਹ ਕਹਿੰਦੇ ਸਵਈਆ ਤਾਂ ਬੜਾ ਹੈ, ਇੱਕੋ ਪੰਕਤੀ ਮੈਂ ਪੜੂੰਗਾ। ਕਹਿੰਦੇ ਕੌਤਕ ਹੇਤ ਕਰੀ ਕਵੀ ਨੇ, ਇੱਕ ਕੌਤਕ ਵਾਸਤੇ ਮੈਂ ਕਰੀ ਹੈ। ਸਤ ਸਹੀ ਕੀ ਕਥਾ ਹੈ ਪੂਰੀ ਭਈ ਹੈ। ਇਹ ਸਤ ਸਹੀ, ਸਤ ਹੁੰਦਾ ਸੱਚ, ਇਹ ਸਹੀ ਹੈ, ਸਹੀ ਸਹੀ ਹੁੰਦਾ ਮਦਦ ਕਰਨ ਵਾਲੀ, ਸਹਾਈ ਹੋਣ ਵਾਲੀ। ਸੱਤ ਸਹੀਆਂ ਨਹੀਂ, ਸੈਵਨ ਨਹੀਂ ਹੈ ਲਫ਼ਜ਼, ਸੱਤ ਇੱਕ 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 ਵਚਨ ਹੈ ਸੱਤ। ਫਿਰ ਤਾਂ ਸੱਤ ਮੱਤਾਂ ਹੋ ਜਾਣਗੀਆਂ ਸਾਡੀਆਂ, ਇੱਕੋ ਮੱਤ ਹੈ ਸਾਡੀ। ਹਿੰਦੂਆਂ ਦੀਆਂ ਸੱਤ ਹੋਣਗੀਆਂ, ਸਾਡੀ ਨਹੀਂ ਹੈ ਸੱਤ। ਉਹਨਾਂ ਦੀਆਂ ਦੇਵੀਆਂ ਸੱਤ ਨੇ, ਸਾਡੀ ਇੱਕੋ ਹੀ ਹੈ। ਅਸੀਂ ਸੱਤ ਦਾ ਅਰਥ ਸੈਵਨ ਨਹੀਂ ਕਰਨਾ, ਅਸੀਂ ਸੱਤ ਦਾ ਅਰਥ ਸੱਚ ਕਰਨਾ, ਸੈਵਨ ਨਹੀਂ ਕਰਨਾ। ਸੱਤ ਸਹੀ ਹੈ, ਜਿਵੇਂ ਸੱਤ ਬਚਨ, ਸੱਤ ਕਰਤਾਰ, ਸੱਤ ਸਹੀ। ਸਹੀਆਂ ਹੁੰਦੀਆਂ ਨੇ ਜਿਹੜੀਆਂ ਮਦਦਗਾਰ ਹੋਣ ਨਾਲ, ਸਹਾਇਤਾ ਕਰਨ ਵਾਲੀਆਂ। ਇਹ Gurmat ਸਹਾਇਤਾ ਕਰਨ ਵਾਲੀ ਹੈ। ਸਹੀ ਸਤ ਸਹੀ ਕੀ ਕਥਾ ਹੈ ਪੂਰੀ ਭਈ ਹੈ। ਜਾਹੇ ਨਿਮਿਤ ਪੜੈ ਸੁਣ ਹੈ ਨਰ, ਸੋ ਨਿਸ਼ਚੈ ਕਰ ਤਾਹੇ ਦਈ ਹੈ। ਇੱਕ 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 ਚੰਡੀ ਚਰਿੱਤਰ ਦੇ ਪਿੱਛੇ ਇਹ ਲਿਖਿਆ, ਇੱਕ ਦੂਏ ਦੇ ਪਿੱਛੇ ਲਿਖਿਆ ਗ੍ਰੰਥ ਸਤ ਸਹੀ ਕੋ ਕੀਓ ਜਾਸਮ ਅਵਰ ਨ ਕੋਏ। ਇਹ ਜਾਹੇ ਨਿਮਿਤ ਕਵੀ ਨੇ ਕਿਹੋ ਸੋ ਦੇਹ ਚੰਡ ਕਾ ਸੋਏ। ਇਹ ਚੰਡੀ ਦੀ ਦੇਹ ਹੈ, ਇਹ ਗ੍ਰੰਥ ਹੈ ਜਿਹੜਾ, ਇਹੀ ਚੰਡੀ ਦੀ ਦੇਹ ਹੈ। ਜਦ ਇਹ ਦੇਹ ਚੰਡੀ ਦੀ ਇਹ ਗ੍ਰੰਥ ਹੈ ਤੇ ਫਿਰ ਮੂਰਤੀ ਕਿਵੇਂ ਦੇਹ ਹੋਗੀ ਉਹਦੀ? ਉਹਦੀ ਮੂਰਤੀ ਕਿਵੇਂ ਦੇਹ ਹੋਗੀ? ਜਿਵੇਂ ਅਸੀਂ Guru ਦੀ ਦੇਹ ਆਦਿ ਗ੍ਰੰਥ ਨੂੰ ਮੰਨ ਲਿਆ, ਗਿਆਨ ਦੀ ਦੇਹ, ਇਵੇਂ Gurmat ਦੀ ਦੇਹ Dasam Granth ਹੈ। Guru ਦੀ ਦੇਹ ਜੇ ਉਹ ਹੈ Guru Granth, ਤਾਂ Gurmat ਦੀ ਦੇਹ ਇਹ ਹੈ ਕਿ ਇਹ 'ਚ Gurmat ਦੀ ਵਡਿਆਈ ਹੈ, ਉਹ 'ਚ Guru ਦੀ ਵਡਿਆਈ ਹੈ। ਇਹ ਦੋਵੇਂ ਬਰਾਬਰ ਨਹੀਂ ਕੀਤੇ ਜਾ ਸਕਦੇ।
ਪਿਤਾ ਹਮੇਸ਼ਾ ਹਮੇਸ਼ਾ ਰਹਿਣ ਵਾਲੀ ਚੀਜ਼ ਹੈ, ਮਾਤਾ ਹਮੇਸ਼ਾ ਰਹਿਣ ਵਾਲੀ ਚੀਜ਼ ਨਹੀਂ ਹੈ। ਇਹ ਪ੍ਰਗਟ ਹੁੰਦੀ ਹੈ, ਪ੍ਰਗਟ ਹੋ ਕੇ ਉਹ 'ਚ ਸਮਾ ਜਾਂਦੀ ਹੈ ਆਪਣੇ ਮੂਲ 'ਚ। ਬਾਣੀ ਪ੍ਰਗਟ ਹੁੰਦੀ ਹੈ, ਬਾਣੀ ਹਮੇਸ਼ਾ ਨਹੀਂ ਰਹਿੰਦੀ। ਹੁਕਮ ਪ੍ਰਗਟ ਹੁੰਦਾ, ਹਮੇਸ਼ਾ ਨਹੀਂ ਰਹਿੰਦਾ। ਜਿੰਨਾ ਚਿਰ ਸੰਸਾਰ ਓਨਾ ਚਿਰ ਮੱਤ ਹੈ। ਸੰਸਾਰ ਵਾਸਤੇ ਪੈਦਾ ਹੋਈ ਹੈ, ਸੰਸਾਰ ਇਹਨੇ ਰਚਿਆ, ਸੰਸਾਰ ਦੀ ਪਾਲਣਾ ਕਰਦੀ ਹੈ, ਸੰਸਾਰ ਦਾ ਨਾਸ ਵੀ ਤਿੰਨੇ ਕੰਮ ਇਹੀ ਕਰਦੀ ਹੈ। ਸੰਸਾਰ ਨੂੰ ਸਿੱਖਿਆ ਵੀ ਦਿੰਦੀ ਹੈ ਤੇ ਛੁਟਕਾਰਾ ਵੀ ਕਰਦੀ ਹੈ। ਸਾਰਾ ਕੰਮ ਇਹੀ ਕਰਦੀ ਹੈ, ਮੱਤੇ ਕਰਦੀ ਹੈ। ਸੰਸਾਰ ਜਦ ਹੁੰਦਾ ਇਹਦੇ ਨਾਲੇ ਪ੍ਰਗਟ ਹੁੰਦਾ ਹੈ, ਜਦ ਸੰਸਾਰ ਨਹੀਂ ਹੁੰਦਾ ਤੇ ਇਹ ਵੀ ਨਹੀਂ ਹੁੰਦੀ, ਚੰਡੀ ਵੀ ਨਹੀਂ ਹੁੰਦੀ, ਸਮਾ ਜਾਂਦੀ ਹੈ ਆਪਣੇ ਮੂਲ 'ਚ। ਫਿਰ ਇੱਕੋ ਹੀ ਰੂਪ ਰਹਿੰਦਾ, ਇੱਕ ਰੂਪ ਪਿਤਾ ਦਾ ਹਮੇਸ਼ਾ ਰਹਿੰਦਾ। ਇਸ ਕਰਕੇ ਪਿਤਾ ਦੀ ਬਰਾਬਰੀ ਨਹੀਂ ਹੈ ਇਹਦੇ। ਇਹ ਗ੍ਰੰਥ ਅੱਡ ਰੱਖਿਆ ਹੋਇਆ, ਇਹ ਕਾਰਨ ਹੈ। ਇਹਨਾਂ ਨੂੰ ਕੀ ਪਤਾ, ਵਿਦਵਾਨਾਂ ਨੂੰ ਕੀ ਕਾਰਨ ਹੈ, ਕੀ ਹੈ ਪਿੱਛੇ ਗੱਲ, ਧਰਮ ਕੀ ਹੁੰਦਾ ਇਹਨਾਂ ਨੂੰ ਤਾਂ ਇਹੀ ਨਹੀਂ ਪਤਾ। ਇਹ ਧਰਮ ਪੜ੍ਹੇ ਕਿਹਦੇ ਕੋਲੋਂ ਨੇ? ਧਰਮ ਪੜ੍ਹਨਾ ਹੋਰ ਗੱਲ ਹੈ, ABC ਪੜ੍ਹਨਾ ਹੋਰ ਗੱਲ ਹੈ। ਊੜਾ ਆੜਾ ABC ਪੜ੍ਹਨਾ ਨਾ ਇਹ ਹੋਰ ਗੱਲ ਹੈ, ਧਰਮ ਪੜ੍ਹਨਾ ਹੋਰ ਗੱਲ ਹੈ। ਧਰਮ ਪੜ੍ਹਨਾ ਆਤਮਾ ਦੀ ਪੜ੍ਹਾਈ ਪੜ੍ਹੋ। ਆਤਮਾ ਕੀ ਹੈ? ਆਤਮਾ ਵਾਸਤੇ ਜਿਹੜੇ ਨੈਣ ਨੇ ਆਤਮਾ ਦੇ ਹੁੰਦੇ ਨੇ, ਸਰੀਰ ਦੇ ਨੈਣ ਨਹੀਂ ਹੁੰਦੇ। ਬੈਣ ਆਤਮਾ ਦੇ ਹੁੰਦੇ ਨੇ, ਸਰੀਰ ਦੇ ਬੋਲ ਹੁੰਦੇ ਨੇ। ਸਰੀਰ ਤੋਂ ਬੋਲਿਆ ਹੋਇਆ ਬੋਲ ਬਣ ਜਾਂਦਾ, ਅੰਦਰ ਬੈਣ ਪਾਉਂਦਾ। ਬੈਣ ਚੁੱਪ ਕਰਕੇ ਵੀ ਪੈ ਸਕਦੇ ਨੇ, ਬੈਣ ਚੁੱਪ ਕਰਕੇ ਵੀ ਪੈ ਜਾਂਦੇ ਨੇ, ਬੋਲੇ ਤੇ ਬੋਲ ਬਣ ਜਾਂਦੇ ਨੇ।